ਤੁਸੀਂ ਦੇਖ ਰਹੇ ਹੋ PUNJABI Whiteboard channel.
ਇਸ ਵੀਡੀਓ ਵਿੱਚ ਤੁਸੀਂ ਦੇਖੋਗੇ ਕਹਾਣੀ ਗਰਜਾਂ ਮਾਰੇ ਦਾ ਸਾਰ ਅਤੇ ਪ੍ਰਸ਼ਨ ਉੱਤਰ।
ਸਤਿ ਸ੍ਰੀ ਅਕਾਲ ਜੀ। PUNJABI Whiteboard channel ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਸੁਖਵੰਤ ਕੌਰ ਮਾਨ ਦੀ ਲਿਖੀ ਕਹਾਣੀ ਗਰਜਾਂ ਮਾਰੇ। ਵੀਡੀਓ ਦੇ ਵਿੱਚ ਤੁਸੀਂ ਇਸ ਕਹਾਣੀ ਦਾ ਸਾਰ ਤੇ ਇਸ ਤੇ ਆਧਾਰਿਤ ਪ੍ਰਸ਼ਨ ਉੱਤਰ ਦੇਖੋਗੇ। ਪਹਿਲਾਂ ਕਹਾਣੀ ਦਾ ਸਾਰ। ਚਾਰ ਖੇਤ ਮਜ਼ਦੂਰਾਂ ਦੀ ਇੱਕ ਟੋਲੀ ਆਪਣੇ ਆਗੂ ਕਾਲੂ ਨਾਲ ਖੜ੍ਹੀ ਸੀ। ਬਲਕਾਰ ਸਿੰਘ ਸਰਪੰਚ ਅਤੇ ਕੁਲਦੀਪ ਸਿੰਘ ਕਣਕ ਦੀ ਗਹਾਈ ਲਈ ਉਸ ਟੋਲੀ ਨੂੰ ਆਪਣੇ ਨਾਲ ਲਿਜਾਣਾ ਚਾਹੁੰਦੇ ਸਨ। ਦੋਹਾਂ ਨੂੰ ਕੰਮ ਦੀ ਗਰਜ ਸੀ। ਦੂਜੇ ਪਾਸੇ ਖੇਤ ਮਜ਼ਦੂਰਾਂ ਨੂੰ ਵੀ ਕੰਮ ਦੀ ਗਰਜ ਹੁੰਦੀ ਹੈ। ਉਹਨਾਂ ਨੂੰ ਕਿਸਾਨਾਂ ਪਾਸੋਂ ਵੱਧ ਤੋਂ ਵੱਧ ਮਜ਼ਦੂਰੀ ਵਸੂਲ ਕਰਨ ਦਾ ਮੌਕਾ ਮਿਲਦਾ ਹੈ। ਇਸ ਲਈ ਉਹ ਭਾਰਾਂ 'ਤੇ ਪੈ ਕੇ ਆਪਣੀ ਬੋਲੀ ਉੱਚੀ ਪਵਾਉਣ ਦਾ ਯਤਨ ਕਰਦੇ ਹਨ। ਮੌਸਮ ਖਰਾਬ ਸੀ। ਸਰਪੰਚ ਤੇ ਜ਼ਿਮੀਂਦਾਰ ਦੋਵੇਂ ਰਾਤੋਂ ਰਾਤ ਦਾਣੇ ਕਢਵਾ ਕੇ ਸਮੇਟ ਲੈਣਾ ਚਾਹੁੰਦੇ ਸਨ। ਬਲਕਾਰ ਸਿੰਘ ਨੇ 2 ਰੁਪਏ ਪ੍ਰਤੀ ਘੰਟੇ ਦੀ ਬੋਲੀ ਦਿੱਤੀ। ਕੁਲਦੀਪ ਸਿੰਘ ਨੇ ਅੱਗੋਂ 2.5 ਰੁਪਏ ਘੰਟਾ ਦੀ ਬੋਲੀ ਦੇ ਦਿੱਤੀ। ਇਹ ਬੋਲੀ ਕਾਮਿਆਂ ਦੀ ਉਮੀਦ ਨਾਲੋਂ ਵੱਧ ਸੀ। ਫਿਰ ਵੀ ਉਹ ਉਨੀਂਦਰੇ ਤੇ ਥਕੇਵੇਂ ਦਾ ਅਹਿਸਾਸ ਜਤਾਉਂਦੇ ਹੋਏ ਉਹਨਾਂ ਦੇ ਨਾਲ ਤੁਰ ਪਏ। ਮਜ਼ਦੂਰਾਂ ਦੇ ਪੈਰ ਨੀਂਦ ਦੇ ਕਾਰਨ ਥਿੜਕ ਰਹੇ ਸਨ। ਸਰਦਾਰ ਨੇ ਉਹਨਾਂ ਨੂੰ ਛੇਤੀ ਪੈਰ ਪੁੱਟਣ ਲਈ ਵੰਗਾਰਿਆ। ਦੂਰੋਂ ਬੱਦਲ ਲਿਸ਼ਕ ਰਿਹਾ ਸੀ। ਹਵਾ ਵੀ ਅੱਗੇ ਨਾਲੋਂ ਤੇਜ਼ ਹੋ ਗਈ ਸੀ। ਕਿਸੇ ਵੇਲੇ ਵੀ ਮੀਂਹ ਪੈ ਸਕਦਾ ਸੀ। ਸਰਦਾਰ ਕੁਲਦੀਪ ਸਿੰਘ ਦਾ ਮੁੰਡਾ ਪ੍ਰਭਜੀਤ ਪਿੱਛੇ-ਪਿੱਛੇ ਹੀ ਟਰੈਕਟਰ ਤੇ ਉਹਦੇ ਪਿੱਛੇ ਮਸ਼ੀਨ ਲੱਦੀ ਖੇਤਾਂ ਵਿੱਚ ਪਹੁੰਚ ਗਿਆ। ਉਸੇ ਵੇਲੇ ਕਾਮਾ ਵੀ ਚਾਹ ਦਾ ਜੱਗ ਤੇ ਗਲਾਸ ਚੁੱਕੀ ਆ ਰਿਹਾ ਸੀ। ਚੋਖੀ ਪੱਤੀ ਵਾਲੀ ਕਾਲੀ ਚਾਹ ਪੀ ਕੇ ਉਹਨਾਂ ਕਾਮਿਆਂ ਦੀਆਂ ਉਨੀਂਦਰੇ ਭਰੀਆਂ ਅੱਖਾਂ ਖੁੱਲ੍ਹ ਗਈਆਂ। ਕਾਲੂ ਦੇ ਲਲਕਾਰਨ ਦੇ ਨਾਲ ਹੀ ਸਾਰੇ ਮੁੜ ਆਪਣੇ ਕੰਮ ਵਿੱਚ ਜੁਟ ਗਏ। ਉਹਨਾਂ ਚਾਰੇ ਜਣਿਆਂ ਨੇ ਭਰੀਆਂ ਲਿਆ ਕੇ ਮਸ਼ੀਨ ਦੇ ਕੋਲ ਜੋੜ ਦਿੱਤੀਆਂ। ਪ੍ਰਭਜੀਤ ਨੇ ਮਸ਼ੀਨ ਚਾਲੂ ਕਰ ਦਿੱਤੀ। ਕੰਮ ਸ਼ੁਰੂ ਹੋ ਗਿਆ। ਦੋ ਜਣੇ ਭਰੀਆਂ ਲਿਆਈ ਜਾਂਦੇ ਤੇ ਇੱਕ ਜਣਾ ਥੱਲਿਓਂ ਫੜਾਈ ਜਾ ਰਿਹਾ ਸੀ। ਪ੍ਰੀਤੂ ਮਸ਼ੀਨ ਦੇ ਪਾਰਸ਼ੇ ਅੱਗੇ ਖੜ੍ਹਾ ਰੁੱਗ ਲਾ ਰਿਹਾ ਸੀ। ਅਸਮਾਨ 'ਤੇ ਬੱਦਲ ਛਾਏ ਹੋਏ ਸਨ, ਜਿਨ੍ਹਾਂ ਵੱਲ ਦੇਖ ਕੇ ਪ੍ਰਭਜੀਤ ਕੁਝ ਫਿਕਰਮੰਦ ਹੋ ਗਿਆ। ਕੁਲਦੀਪ ਸਿੰਘ ਨੇ ਆ ਕੇ ਮੁੰਡਿਆਂ ਨੂੰ ਹੱਲਾਸ਼ੇਰੀ ਦਿੱਤੀ। ਪ੍ਰਭਜੀਤ ਨੇ ਮਾਸਾ-ਮਾਸਾ ਅਫੀਮ ਉਹਨਾਂ ਨੂੰ ਵੰਡੀ ਅਤੇ ਰੁੱਗ ਲਾਉਣ ਦੀ ਘੰਟੇ-ਘੰਟੇ ਪਿੱਛੇ ਵਾਰੀ ਬਦਲਣ ਦਾ ਫੈਸਲਾ ਹੋ ਗਿਆ। ਰੁੱਗ ਦੇਣ ਵਾਲੇ ਨੂੰ ਨੀਂਦ ਵਿਰੁੱਧ ਚੇਤੰਨ ਕੀਤਾ ਤਾਂ ਜੋ ਉਨੀਂਦਰੇ ਵਿੱਚ ਕਿਸੇ ਦੀ ਬਾਂਹ ਮਸ਼ੀਨ ਵਿੱਚ ਆ ਕੇ ਵੱਢੀ ਨਾ ਜਾਵੇ।
ਕਾਮੇ ਆਪ ਵੀ ਇੱਕ ਦੂਜੇ ਨੂੰ ਸਾਵਧਾਨ ਕਰੀ ਜਾਂਦੇ ਸਨ। ਕਾਮਿਆਂ ਦੇ ਕਹਿਣ 'ਤੇ ਪ੍ਰਭਜੀਤ ਉਹਨਾਂ ਨੂੰ ਹੋਰ ਕੌੜੀ ਚਾਹ ਪਿਲਾਉਣ ਲਈ ਤਿਆਰ ਹੋ ਗਿਆ, ਕਿਉਂਕਿ ਉੱਧਰੋਂ ਬੱਦਲ ਵੀ ਚੜ੍ਹੇ ਆ ਰਹੇ ਸਨ। ਹਵਾ ਵੀ ਤੇਜ਼ੀ ਨਾਲ ਵਗਣ ਲੱਗ ਪਈ ਸੀ। ਪੂਰਨ ਨੂੰ ਨੀਂਦਰ ਦਾ ਇੱਕ ਝਟਕਾ ਜਿਹਾ ਵੱਜਿਆ। ਕਾਲੂ ਨੇ ਉਸ ਨੂੰ ਸਾਵਧਾਨ ਕੀਤਾ। ਬੱਦਲ ਹੋਰ ਜ਼ੋਰ ਦੀ ਗਰਜਣ ਲੱਗ ਪਿਆ। ਪ੍ਰਭਜੀਤ ਨੇ ਉਹਨਾਂ ਨੂੰ ਤੇਜ਼ੀ ਨਾਲ ਕੰਮ ਕਰਨ ਲਈ ਹੱਲਾਸ਼ੇਰੀ ਦਿੱਤੀ। ਕਾਮੇ ਵੀ ਇੱਕ ਦੂਜੇ ਨੂੰ ਸਾਵਧਾਨ ਕਰਦੇ ਜਾਂਦੇ ਸਨ। ਇਸੇ ਵੇਲੇ ਕਾਲੇ ਨੇ ਸਿਰ 'ਤੇ ਚੁੱਕੀ ਹੋਈ ਭਰੀ ਥੱਲੇ ਸੁੱਟਦਿਆਂ ਹੋਇਆਂ ਸੱਪ ਸੱਪ ਦਾ ਰੌਲਾ ਪਾ ਦਿੱਤਾ। ਦੂਜਿਆਂ ਦੇ ਆਉਣ ਤੱਕ ਉਹ ਕਿਧਰੇ ਭਰੀਆਂ ਵਿੱਚ ਵੜ ਗਿਆ। ਦੇਬੂ ਦੇ ਡਰਨ 'ਤੇ ਪ੍ਰਭਜੀਤ ਨੇ ਹੌਸਲਾ ਦਿੱਤਾ ਅਤੇ ਕੰਮ ਵਿੱਚ ਜੁਟ ਜਾਣ ਲਈ ਹੱਲਾਸ਼ੇਰੀ ਦਿੱਤੀ। ਨੀਂਦਰ ਭਰੀਆਂ ਅੱਖਾਂ ਨਾਲ ਉਹ ਕੰਮ ਕਰਦੇ ਗਏ। ਤੜਕੇ 4 ਵਜੇ ਦੇ ਨੇੜੇ ਕੁਲਦੀਪ ਸਿੰਘ ਖੇਤ ਵੜਿਆ ਅਤੇ ਟਾਰਚ ਮਾਰ-ਮਾਰ ਕੇ ਕੱਢੇ ਹੋਏ ਦਾਣਿਆਂ ਦੇ ਬੋਹਲ 'ਤੇ ਪਈਆਂ ਹੋਈਆਂ ਭਰੀਆਂ ਬਾਰੇ ਦੇਖ ਕੇ ਸੋਚ ਰਿਹਾ ਸੀ। ਅੰਦਰੋਂ ਅੰਦਰੀ ਉਸ ਨੂੰ ਡਰ ਕੁਤਰ ਕੇ ਖਾ ਰਿਹਾ ਸੀ ਕਿ ਕਿਤੇ ਮੀਂਹ ਨਾ ਆ ਜਾਵੇ। ਉਸ ਨੇ ਕਾਮਿਆਂ ਨੂੰ ਰੋਹਬ ਨਾਲ ਛੇਤੀ-ਛੇਤੀ ਹੱਥ ਚਲਾਉਣ ਲਈ ਆਖਿਆ ਅਤੇ ਹੋਰ ਵੱਧ ਰੇਟ ਦੇਣ ਲਈ ਵੀ ਕਿਹਾ। ਅੱਕ ਕੇ ਕਾਲੇ ਨੇ ਥਕੇਵੇਂ ਅਤੇ ਰੁਖਾਈ ਨਾਲ ਸਵੇਰ ਦੀ ਸ਼ਿਫਟ ਲਈ ਹੋਰ ਬੰਦੇ ਲੈ ਕੇ ਆਉਣ ਲਈ ਆਖਿਆ। ਫਿਰ ਉਸਨੇ ਘੜੀ ਵੱਲ ਦੇਖ ਕੇ ਮਸ਼ੀਨ ਬੰਦ ਕਰਨ ਲਈ ਵੀ ਆਖ ਦਿੱਤਾ। ਹੁਣ ਚਾਰੇ ਮਜ਼ਦੂਰ ਕੰਮ ਬੰਦ ਕਰਕੇ ਸੜਕ ਵੱਲ ਤੁਰ ਪਏ। ਸਿਰ 'ਤੇ ਬੱਦਲ ਗਰਜਣ ਲੱਗਿਆ। ਪ੍ਰਭਜੀਤ ਨੇ ਉਹਨਾਂ ਨੂੰ ਆਵਾਜ਼ਾਂ ਮਾਰੀਆਂ, ਪਰ ਉਹ ਨਾ ਰੁਕੇ। ਫਿਰ ਪਿਓ ਪੁੱਤਰ ਨੇ ਸਲਾਹ ਕਰਕੇ ਮਜ਼ਦੂਰਾਂ ਨੂੰ 3 ਰੁਪਏ ਪ੍ਰਤੀ ਘੰਟਾ ਬੋਲੀ ਦੇਣ ਦੀ ਪੇਸ਼ਕਸ਼ ਕੀਤੀ। ਹੁਣ ਕਾਲੇ ਨੇ ਆਪਣੇ ਸਾਥੀਆਂ ਨਾਲ ਸਲਾਹ ਕੀਤੀ ਤੇ ਫਿਰ ਵਾਪਸ ਮੁੜ ਆਏ। ਪ੍ਰਭਜੀਤ ਨੇ ਮੁੜ ਮਾਸਾ-ਮਾਸਾ ਅਫੀਮ ਕਾਮਿਆਂ ਨੂੰ ਵੰਡ ਦਿੱਤੀ ਅਤੇ ਆਪਣੇ ਪਿਓ ਨੂੰ ਤੇਜ਼ ਪੱਤੀ ਵਾਲੀ ਚਾਹ ਲਿਆਉਣ ਲਈ ਵੀ ਆਖਿਆ। ਉਸਨੇ ਕਾਮਿਆਂ ਨੂੰ ਲਲਕਾਰਾ ਮਾਰਿਆ, "ਚੱਕ ਦਿਓ ਫੱਟੇ ਕੇਰਾਂ।" ਹੁਣ ਮਸ਼ੀਨ ਪਹਿਲਾਂ ਨਾਲੋਂ ਵੀ ਤੇਜ਼ ਚੱਲਣ ਲੱਗ ਪਈ। ਆਕਾਸ਼ ਵਿੱਚ ਬੱਦਲ ਹੋਰ ਵੀ ਸੰਘਣਾ ਹੋ ਗਿਆ ਸੀ। ਦੂਰੋਂ ਬਿਜਲੀ ਦੀ ਲਿਸ਼ਕ ਵਾਤਾਵਰਨ ਨੂੰ ਚੀਰ ਗਈ ਸੀ। ਸੋ ਇਹ ਸੀ ਜੀ ਕਹਾਣੀ ਗਰਜਾਂ ਮਾਰੇ ਦਾ ਸਾਰ। ਇਸ ਕਹਾਣੀ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਗਰਜਾਂ ਮਾਰੇ ਕਹਾਣੀ ਦੇ ਵਿਸ਼ੇ ਤੇ ਵਿਚਾਰ ਕਰੋ। ਇਸ ਦਾ ਉੱਤਰ ਹੈ, ਗਰਜਾਂ ਮਾਰੇ ਕਹਾਣੀ ਸੁਖਵੰਤ ਕੌਰ ਮਾਨ ਦੀ ਰਚਨਾ ਹੈ, ਜਿਸ ਵਿੱਚ ਗਰੀਬ ਖੇਤ ਮਜ਼ਦੂਰਾਂ ਦੀਆਂ ਕੰਮ ਕਰਨ ਦੀਆਂ ਔਕੜਾਂ ਭਰੀ ਸਥਿਤੀ ਨੂੰ ਬਿਆਨਿਆ ਗਿਆ ਹੈ।
ਕਿਸਾਨ ਆਪਣੀ ਪੱਕੀ ਵੱਢੀ ਫਸਲ ਦੀ ਗਹਾਈ ਲਈ ਕਾਹਲਾ ਪੈ ਜਾਂਦਾ ਹੈ। ਉਹ ਮਜ਼ਦੂਰਾਂ ਨੂੰ ਵੱਧ ਮਜ਼ਦੂਰੀ ਦਾ ਲਾਲਚ ਦੇ ਕੇ ਗਹਾਈ ਦੀ ਮਸ਼ੀਨ 'ਤੇ ਕੰਮ ਕਰਨ ਲਈ ਲਾ ਲੈਂਦਾ ਹੈ। ਮਜ਼ਦੂਰਾਂ ਦੇ ਇਹ ਕਮਾਈ ਦੇ ਦਿਨ ਹੁੰਦੇ ਹਨ, ਇਸ ਲਈ ਦਿਨ ਰਾਤ ਕੰਮ ਕਰਕੇ ਉਹ ਥੱਕ ਟੁੱਟ ਜਾਂਦੇ ਅਤੇ ਉਨੀਂਦਰੇ ਰਹਿ ਜਾਂਦੇ ਹਨ, ਪਰ ਫੇਰ ਵੀ ਕੰਮ ਕਰਦੇ ਹਨ। ਉਹਨਾਂ ਨੂੰ ਵੱਧ ਮਜ਼ਦੂਰੀ ਦੇ ਲਾਲਚ ਵਿੱਚ ਖਤਰਨਾਕ ਮਸ਼ੀਨਾਂ 'ਤੇ ਕੰਮ ਕਰਨਾ ਪੈਂਦਾ ਹੈ। ਦੂਜੇ ਪਾਸੇ ਮੀਂਹ ਦੇ ਡਰ ਕਾਰਨ ਕਿਸਾਨ ਮਜ਼ਦੂਰਾਂ ਨੂੰ ਤੇਜ਼ੀ ਨਾਲ ਕੰਮ ਕਰਨ ਲਈ ਕਹਿੰਦੇ ਹਨ। ਫਿਰ ਉਹਨਾਂ ਨੂੰ ਆਪਣੀ ਗਰਜ ਹੁੰਦੀ ਹੈ, ਜਿਸ ਕਾਰਨ ਉਹ ਵੱਧ ਮਜ਼ਦੂਰੀ ਦੇ ਨਾਲ ਨਾਲ ਉਹਨਾਂ ਨੂੰ ਕੌੜੀ ਚਾਹ ਅਤੇ ਅਫੀਮ ਵੀ ਦਿੰਦੇ ਹਨ। ਇਸ ਤਰ੍ਹਾਂ ਉਹ ਬਹੁਤੀ ਮਜ਼ਦੂਰੀ ਦੇ ਲਾਲਚ ਕਾਰਨ ਮਜ਼ਦੂਰ ਖਤਰਨਾਕ ਸਥਿਤੀਆਂ ਵਿੱਚ ਕੰਮ ਕਰਨ ਲਈ ਤਿਆਰ ਹੋ ਜਾਂਦੇ ਹਨ। ਇਸ ਲਈ ਅਖੀਰ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਉੱਪਰਲੀਆਂ ਘਟਨਾਵਾਂ ਰਾਹੀਂ ਕਹਾਣੀਕਾਰ ਗਰਜਾਂ ਮਾਰੇ ਮਜ਼ਦੂਰਾਂ ਦੇ ਕੰਮ ਕਰਨ ਦੀ ਔਖੀ ਸਥਿਤੀ ਨੂੰ ਰੂਪਮਾਨ ਕਰਦਾ ਹੈ। ਭਾਵੇਂ ਕਹਾਣੀ ਵਿੱਚ ਕੋਈ ਦੁਰਘਟਨਾ ਨਹੀਂ ਵਾਪਰਦੀ, ਪਰ ਸਥਿਤੀ ਦੀ ਭਿਆਨਕਤਾ ਉਸ ਸੰਕਟ ਭਰੀ ਸਥਿਤੀ ਨੂੰ ਭਲੀ ਭਾਂਤ ਸਪਸ਼ਟ ਕਰਦੀ ਹੈ, ਜਿਸ ਵਿੱਚ ਗਰਜਾਂ ਮਾਰੇ ਖੇਤ ਮਜ਼ਦੂਰਾਂ ਨੂੰ ਕੰਮ ਕਰਨਾ ਪੈਂਦਾ ਹੈ। ਇਸ ਤਰ੍ਹਾਂ ਕਹਾਣੀ ਦਾ ਵਿਸ਼ਾ ਬੇਸ਼ੱਕ ਪੁਰਾਣਾ ਹੈ, ਪਰ ਮੌਲਿਕ ਕਹਿ ਸਕਦੇ ਹਾਂ ਤੇ ਯਥਾਰਥਕਤਾ ਦੇ ਨੇੜੇ ਹੈ। ਪ੍ਰਸ਼ਨ, ਗਰਜਾਂ ਮਾਰੇ ਕਹਾਣੀ ਦਾ ਉਦੇਸ਼ ਸਪਸ਼ਟ ਕਰੋ। ਇਸ ਦਾ ਉੱਤਰ ਹੈ ਜੀ, ਗਰਜਾਂ ਮਾਰੇ ਕਹਾਣੀ ਦਾ ਉਦੇਸ਼ ਇਹ ਰੂਪਮਾਨ ਕਰਨਾ ਹੈ ਕਿ ਭਾਵੇਂ ਮਸ਼ੀਨੀ ਯੁੱਗ ਵਿੱਚ ਖੇਤੀਬਾੜੀ ਦਾ ਕੰਮ ਸੌਖਾ ਤੇ ਤੇਜ਼ ਗਤੀ ਨਾਲ ਹੋਣ ਲੱਗ ਪਿਆ ਹੈ, ਪਰ ਇਸ ਦੇ ਨਾਲ ਹੀ ਬਹੁਤ ਸਾਰੀਆਂ ਸੰਕਟ ਭਰੀਆਂ ਸਥਿਤੀਆਂ ਵੀ ਪੈਦਾ ਹੁੰਦੀਆਂ ਹਨ। ਇਹਨਾਂ ਸਥਿਤੀਆਂ ਵਿੱਚ ਕਿਸਾਨਾਂ ਨੂੰ ਕਣਕ ਦੀ ਵਾਢੀ ਤੋਂ ਬਾਅਦ ਮਸ਼ੀਨਾਂ ਨਾਲ ਉਸ ਦੀ ਛੇਤੀ ਤੋਂ ਛੇਤੀ ਗਹਾਈ ਕਰ ਲੈਣ ਦੀ ਚਿੰਤਾ ਹੁੰਦੀ ਹੈ। ਮੀਂਹਾਂ ਕਾਰਨ ਖਰਾਬ ਹੋ ਰਹੇ ਮੌਸਮ ਦੇ ਭੈ ਤੋਂ ਡਰਦਿਆਂ ਉਹ ਛੇਤੀ ਤੋਂ ਛੇਤੀ ਆਪਣਾ ਕੰਮ ਮੁਕਾਉਣਾ ਚਾਹੁੰਦੇ ਹਨ। ਇਸ ਲਈ ਉਹ ਇੱਕ ਦੂਜੇ ਨਾਲੋਂ ਵੱਧ ਮਜ਼ਦੂਰੀ ਦੇ ਕੇ ਮਜ਼ਦੂਰ ਪ੍ਰਾਪਤ ਕਰਨ ਦਾ ਯਤਨ ਕਰਦੇ ਹਨ। ਗਹਾਈ ਦਾ ਮੌਸਮ ਹੋਣ ਕਰਕੇ ਮਜ਼ਦੂਰਾਂ ਦੀ ਕਮੀ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਦੂਜੇ ਪਾਸੇ ਅਗਰ ਮਜ਼ਦੂਰਾਂ ਦੇ ਪੱਖ ਤੋਂ ਦੇਖੀਏ ਤਾਂ ਉਹਨਾਂ ਨੂੰ ਇਸ ਮੌਸਮ ਦੇ ਵਿੱਚ ਕਮਾਈ ਦਾ ਮੌਕਾ ਮਿਲਦਾ ਹੈ। ਉਹ ਦਿਨ ਰਾਤ ਉਨੀਂਦਰੇ ਰਹਿ ਕੇ ਕੰਮ ਕਰਦੇ ਹਨ। ਮਜ਼ਦੂਰਾਂ ਲਈ ਮਸ਼ੀਨਾਂ ਨਾਲ ਗਹਾਈ ਬੜੀ ਭਿਆਨਕ ਜਾਪਦੀ ਹੈ, ਜਿਸ ਤਰ੍ਹਾਂ ਕਿ ਕਹਾਣੀ ਦੇ ਵਿੱਚ ਦਿਖਾਇਆ ਗਿਆ ਹੈ। ਕਿਸੇ ਮਸ਼ੀਨ ਵਿੱਚ ਆ ਕੇ ਬਾਂਹ ਵੱਢੀ ਜਾ ਸਕਦੀ ਹੈ। ਉਹ ਇਹ ਵੀ ਜਾਣਦੇ ਹਨ ਕਿ ਲੋਕਾਂ ਨਾਲ ਮਸ਼ੀਨਾਂ 'ਤੇ ਕੰਮ ਕਰਦਿਆਂ ਇਸ ਤਰ੍ਹਾਂ ਦੀਆਂ ਦੁਰਘਟਨਾਵਾਂ ਹੁੰਦੀਆਂ ਰਹਿੰਦੀਆਂ ਹਨ ਅਤੇ ਜਿਸ ਤਰ੍ਹਾਂ ਭਰੀਆਂ ਦੇ ਵਿੱਚ ਸੱਪ ਵਗੈਰਾ ਵੀ ਮਿਲ ਸਕਦੇ ਹਨ। ਇਸ ਤਰ੍ਹਾਂ ਗਰਜਾਂ ਮਾਰੇ ਕਹਾਣੀ ਗਰੀਬ ਖੇਤ ਮਜ਼ਦੂਰਾਂ ਦੇ ਔਕੜ ਭਰੇ ਖਤਰੇ ਭਰੇ ਕੰਮਾਂ ਬਾਰੇ ਜਾਣਕਾਰੀ ਦਿੰਦੀ ਹੈ ਤੇ ਨਾਲ ਨਾਲ ਸਾਡੇ ਦਿਲਾਂ ਦੇ ਅੰਦਰ ਉਹਨਾਂ ਪ੍ਰਤੀ ਹਮਦਰਦੀ ਦੇ ਭਾਵ ਉਜਾਗਰ ਕਰਦੀ ਹੈ। ਉਦੇਸ਼ ਪੱਖੋਂ ਇਸ ਨੂੰ ਇੱਕ ਠੀਕ ਠਾਕ ਕਹਾਣੀ ਆਖ ਸਕਦੇ ਹਾਂ।
ਅਗਲਾ ਪ੍ਰਸ਼ਨ, ਗਰਜਾਂ ਮਾਰੇ ਕਹਾਣੀ ਦੇ ਪਲਾਟ ਤੇ ਵਿਚਾਰ ਕਰੋ। ਇਸ ਦਾ ਉੱਤਰ ਹੈ, ਗਰਜਾਂ ਮਾਰੇ ਕਹਾਣੀ ਦਾ ਪਲਾਟ ਪੇਂਡੂ ਸਮਾਜ ਦੇ ਕਿਸਾਨੀ ਜੀਵਨ ਵਿੱਚੋਂ ਲਿਆ ਗਿਆ ਹੈ। ਗਹਾਈ ਦੇ ਦਿਨਾਂ ਵਿੱਚ ਕਿਸਾਨ ਮਜ਼ਦੂਰਾਂ ਨੂੰ ਵੱਧ ਮਜ਼ਦੂਰੀ ਦੇ ਲਾਲਚ ਵਿੱਚ ਆਪਣੇ ਵੱਲ ਖਿੱਚਣ ਦਾ ਯਤਨ ਕਰਦੇ ਹਨ। ਬਲਕਾਰ ਸਿੰਘ ਮਜ਼ਦੂਰਾਂ ਦੀ ਇੱਕ ਟੋਲੀ ਨੂੰ 2 ਰੁਪਏ ਪ੍ਰਤੀ ਘੰਟੇ ਦੀ ਬੋਲੀ ਦੇ ਕੇ ਆਪਣੇ ਨਾਲ ਲੈ ਜਾਣਾ ਚਾਹੁੰਦਾ ਸੀ, ਪਰ ਕੁਲਦੀਪ ਸਿੰਘ ਨੇ 2.5 ਰੁਪਏ ਘੰਟੇ ਦੀ ਬੋਲੀ ਦੇ ਦਿੱਤੀ, ਜੋ ਕਿ ਕਾਮਿਆਂ ਦੀ ਉਮੀਦ ਨਾਲੋਂ ਵੱਧ ਸੀ। ਇਸ ਤਰ੍ਹਾਂ ਨੀਂਦ ਦੇ ਮਾਰੇ ਹੋਏ ਅਤੇ ਥਕਾਵਟ ਹੁੰਦੇ ਹੋਏ ਵੀ ਉਹ ਜਿਹੜੇ ਮਜ਼ਦੂਰ ਹਨ, ਕੁਲਦੀਪ ਸਿੰਘ ਦੇ ਨਾਲ ਤੁਰ ਪੈਂਦੇ ਹਨ। ਉਨੀਂਦਰੇ ਹੋਣ ਕਾਰਨ ਉਹਨਾਂ ਦੇ ਪੈਰ ਥਿੜਕ ਰਹੇ ਸਨ। ਉਹਨਾਂ ਨੂੰ ਡਰ ਸੀ ਕਿ ਉਨੀਂਦਰੇ ਹੋਣ ਕਾਰਨ ਕਦੇ ਮਸ਼ੀਨ ਵਿੱਚ ਕਿਸੇ ਦੀ ਬਾਂਹ ਨਾ ਵੱਢੀ ਜਾਵੇ। ਅਖੀਰ ਉਨੀਂਦਰ ਦੇ ਮਾਰੇ ਸਵੇਰ ਹੋਣ 'ਤੇ ਉਹ ਕੰਮ ਛੱਡ ਕੇ ਸੜਕ ਵੱਲ ਵੀ ਤੁਰ ਪੈਂਦੇ ਹਨ। ਪਿਓ ਪੁੱਤਰ ਸਲਾਹ ਕਰਕੇ ਉਹਨਾਂ ਨੂੰ 2.5 ਦੀ ਬਜਾਏ ਹੁਣ 3 ਰੁਪਏ ਪ੍ਰਤੀ ਘੰਟੇ ਬੋਲੀ ਦੀ ਪੇਸ਼ਕਸ਼ ਕਰ ਦਿੰਦੇ ਹਨ। ਮਜ਼ਦੂਰ ਵਧੇਰੇ ਮਜ਼ਦੂਰੀ ਦੇ ਲਾਲਚ ਕਾਰਨ ਫੇਰ ਮੁੜ ਕੰਮ 'ਤੇ ਆ ਜਾਂਦੇ ਹਨ। ਉਹਨਾਂ ਨੂੰ ਕੌੜੀ ਚਾਹ ਤੇ ਅਫੀਮ ਵੀ ਦਿੱਤੀ ਜਾਂਦੀ ਹੈ। ਇਸ ਕਰਕੇ ਇਸ ਲਾਲਚ ਦੇ ਵਿੱਚ ਉਹ ਮੁੜ ਕੰਮ 'ਤੇ ਜੁਟ ਜਾਂਦੇ ਹਨ। ਇਸ ਕਹਾਣੀ ਦੀਆਂ ਉੱਪਰਲੀਆਂ ਘਟਨਾਵਾਂ ਅੱਜ ਤੋਂ 10-20 ਸਾਲ ਪਹਿਲਾਂ ਦੇ ਸਮੇਂ ਅਨੁਸਾਰ ਬੜੀਆਂ ਯਥਾਰਥਕ, ਕੁਦਰਤੀ ਅਤੇ ਨਾਟਕੀ ਹਨ। ਕਹਾਣੀ ਵਿੱਚ ਸ਼ੁਰੂ ਤੋਂ ਲੈ ਕੇ ਆਖਰ ਤੱਕ ਇੱਕ ਖਾਸ ਤਣਾਅ ਮੌਜੂਦ ਰਹਿੰਦਾ ਹੈ। ਕਹਾਣੀ ਗਹਾਈ ਦੀ ਮਸ਼ੀਨ 'ਤੇ ਚੜ੍ਹੇ ਆਉਂਦੇ ਬੱਦਲ ਦੇ ਨਾਲ ਵੀ ਅਗਾਂਹ ਤੁਰਦੀ ਹੈ। ਕਹਾਣੀ ਵਿੱਚ ਸਮੇਂ ਅਤੇ ਸਥਾਨ ਦੀ ਏਕਤਾ ਮੌਜੂਦ ਰਹਿੰਦੀ ਹੈ, ਕਿਉਂਕਿ ਸਾਰੀਆਂ ਘਟਨਾਵਾਂ ਜਿਹੜੀਆਂ ਖੇਤ ਦੇ ਵਿੱਚ ਹੀ ਵਾਪਰਦੀਆਂ ਹਨ ਤੇ ਲਗਾਤਾਰ ਵਾਪਰ ਰਹੀਆਂ ਹਨ, ਪਰ ਕਹਾਣੀ ਪਾਠਕ 'ਤੇ ਕੋਈ ਬਹੁਤਾ ਪ੍ਰਭਾਵ ਹੈ ਜਿਹੜਾ ਉਹ ਨਹੀਂ ਛੱਡਦੀ। ਅਗਲਾ ਪ੍ਰਸ਼ਨ, ਗਰਜਾਂ ਮਾਰੇ ਕਹਾਣੀ ਦੇ ਸਿਰਲੇਖ 'ਤੇ ਵਿਚਾਰ ਕਰੋ। ਗਰਜਾਂ ਮਾਰੇ ਕਹਾਣੀ ਦਾ ਸਿਰਲੇਖ ਕਾਫੀ ਹੱਦ ਤੱਕ ਢੁਕਵਾਂ ਹੈ। ਕਹਾਣੀਕਾਰਾਂ ਨੇ ਇਹ ਸਿਰਲੇਖ ਇਸ ਦੇ ਪਾਤਰਾਂ ਦੇ ਆਧਾਰ 'ਤੇ ਰੱਖਿਆ ਹੈ। ਕਹਾਣੀ ਦੇ ਸਮੁੱਚੇ ਪਾਤਰ ਗਰਜਾਂ ਮਾਰੇ ਹਨ। ਕਹਾਣੀ ਵਿੱਚ ਇੱਕ ਪਾਸੇ ਕਿਸਾਨ ਹਨ, ਜਿਨ੍ਹਾਂ ਨੂੰ ਵੱਢੀ ਹੋਈ ਕਣਕ ਤੋਂ ਹੀ ਛੇਤੀ ਤੋਂ ਛੇਤੀ ਗਹਾਈ ਕਰਾਉਣ ਦੀ ਗਰਜ਼ ਹੈ। ਦੂਜੇ ਬੱਦਲ ਚੜ੍ਹਿਆ ਆਉਂਦਾ ਉਹਨਾਂ ਨੂੰ ਦਿਖਾਈ ਦੇ ਰਿਹਾ ਹੈ, ਇਸ ਕਰਕੇ ਉਹ ਜਲਦੀ ਤੋਂ ਜਲਦੀ ਦਾਣੇ ਸਮੇਟ ਲੈਣਾ ਚਾਹੁੰਦੇ ਹਨ। ਇਸ ਉਦੇਸ਼ ਦੀ ਪੂਰਤੀ ਲਈ ਉਹ ਮਜ਼ਦੂਰਾਂ ਨੂੰ ਵੱਧ ਮਜ਼ਦੂਰੀ ਦੀ ਪੇਸ਼ਕਸ਼ ਕਰਦੇ ਹਨ। ਉਹ ਉਹਨਾਂ ਨੂੰ ਕੌੜੀ ਚਾਹ ਵੀ ਪਿਆਉਂਦੇ ਹਨ ਤੇ ਅਫੀਮ ਵੀ ਖਵਾਉਂਦੇ ਹਨ। ਦੂਜੇ ਪਾਸੇ ਗਰਜਾਂ ਮਾਰੇ ਮਜ਼ਦੂਰ ਹਨ, ਉਹ ਗਰੀਬੀ ਦੇ ਮਾਰੇ ਹਨ। ਉਹਨਾਂ ਲਈ ਵੀ ਕਮਾਈ ਕਰਨ ਦਾ ਇਹੋ ਸਮਾਂ ਹੈ। ਉਹ ਦਿਨ ਰਾਤ ਉਨੀਂਦਰੇ ਰਹਿ ਕੇ ਮਸ਼ੀਨਾਂ 'ਤੇ ਕੰਮ ਕਰਦੇ ਹਨ। ਉਹਨਾਂ ਦੀ ਇਹ ਗਰਜ ਉਹਨਾਂ ਨੂੰ ਚੈਨ ਨਹੀਂ ਲੈਣ ਦਿੰਦੀ ਤੇ ਇਸੇ ਕਰਕੇ ਕਈ ਪ੍ਰਕਾਰ ਦੀਆਂ ਜਿਹੜੀਆਂ ਦੁਰਘਟਨਾਵਾਂ ਵੀ ਕਈ ਵਾਰ ਵਾਪਰ ਜਾਂਦੀਆਂ ਹਨ। ਸਮੁੱਚੇ ਤੌਰ 'ਤੇ ਅਸੀਂ ਆਖ ਸਕਦੇ ਹਾਂ ਕਿ ਇਹ ਕਹਾਣੀ ਗਰਜਾਂ ਮਾਰੇ ਪਾਤਰਾਂ ਦੇ ਨਾਲ ਸੰਬੰਧਿਤ ਹੈ। ਜਿੱਥੇ ਗਰਜਾਂ ਮਾਰੇ ਮਜ਼ਦੂਰ ਹਨ, ਉੱਥੇ ਕਿਸਾਨ ਵੀ ਹਨ। ਇਸ ਲਈ ਦੋਹਾਂ ਧਿਰਾਂ ਨੂੰ ਇੱਕ ਦੂਜੇ ਦੀ ਗਰਜ ਹੁੰਦੀ ਹੈ, ਲੋੜ ਹੁੰਦੀ ਹੈ।
ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਕਹਾਣੀ ਦਾ ਇਹ ਸਿਰਲੇਖ ਗਰਜਾਂ ਮਾਰੇ ਕਾਫੀ ਹੱਦ ਤੱਕ ਢੁਕਵਾਂ ਹੈ। ਅਗਲਾ ਪ੍ਰਸ਼ਨ, ਗਰਜਾਂ ਮਾਰੇ ਕਹਾਣੀ ਵਿੱਚ ਗਰਜਾਂ ਮਾਰੇ ਕੌਣ-ਕੌਣ ਹਨ ਤੇ ਉਹਨਾਂ ਦੀਆਂ ਕੀ ਕੀ ਗਰਜਾਂ ਹਨ? ਇਸ ਦਾ ਉੱਤਰ ਹੈ, ਗਰਜਾਂ ਮਾਰੇ ਕਹਾਣੀ ਵਿੱਚ ਗਰਜਾਂ ਮਾਰੇ ਦੋ ਵਰਗ ਹਨ, ਜ਼ਿਮੀਂਦਾਰ ਕਿਸਾਨ ਤੇ ਖੇਤ ਕਾਮੇ ਭਾਵ ਮਜ਼ਦੂਰ। ਜ਼ਿਮੀਂਦਾਰਾਂ ਨੂੰ ਗਰਜ ਹੈ ਕਿ ਭਰੀਆਂ ਵਿੱਚੋਂ ਦਾਣੇ ਕੱਢ ਕੇ ਛੇਤੀ ਤੋਂ ਛੇਤੀ ਘਰ ਲੈ ਜਾਣ, ਕਿਉਂਕਿ ਬੱਦਲ, ਮੀਂਹ, ਹਨੇਰੀ ਆ ਰਹੀ ਹੈ। ਇਸੇ ਗਰਜ ਕਰਕੇ ਉਹ ਖੇਤ ਮਜ਼ਦੂਰਾਂ ਨੂੰ ਇੱਕ ਦੂਜੇ ਨਾਲੋਂ ਵੱਧ ਮਜ਼ਦੂਰੀ ਦੇਣ ਦਾ ਲਾਲਚ ਦਿੰਦੇ ਹਨ ਤੇ ਆਪਣੇ ਵੱਲ ਖਿੱਚਣ ਦਾ ਯਤਨ ਕਰਦੇ ਹਨ। ਖੇਤ ਮਜ਼ਦੂਰਾਂ ਨੂੰ ਆਪਣੇ ਕੰਮ ਦੀ ਗਰਜ ਹੁੰਦੀ ਹੈ। ਵਾਢੀ ਤੇ ਗਹਾਈ ਦੇ ਦਿਨਾਂ ਵਿੱਚ ਕਿਸਾਨਾਂ ਦੀ ਲੋੜ ਕਰਕੇ ਉਹਨਾਂ ਪਾਸੋਂ ਵੱਧ ਤੋਂ ਵੱਧ ਮਜ਼ਦੂਰੀ ਵਸੂਲ ਕਰਨ ਦਾ ਉਹਨਾਂ ਕੋਲੇ ਮੌਕਾ ਹੁੰਦਾ ਹੈ। ਇਸ ਲਈ ਉਹ ਭਾਰਾਂ 'ਤੇ ਪੈ ਕੇ ਆਪਣੀ ਬੋਲੀ ਉੱਚੀ ਪਵਾਉਣ ਦਾ ਯਤਨ ਕਰਦੇ ਹਨ। ਪ੍ਰਸ਼ਨ, ਮਜ਼ਦੂਰ ਜੇ ਏਕਾ ਕਰ ਲੈਣ ਤਾਂ ਆਪਣੀ ਮਿਹਨਤ ਦਾ ਉਚਿਤ ਮੁੱਲ ਪਵਾ ਸਕਦੇ ਹਨ। ਇਸ ਵਿਚਾਰ ਨੂੰ ਕਹਾਣੀ ਦੇ ਆਧਾਰ 'ਤੇ ਸਪਸ਼ਟ ਕਰੋ। ਇਸ ਦਾ ਉੱਤਰ ਹੈ ਜੀ, ਇਸ ਕਹਾਣੀ ਤੋਂ ਇਹ ਗੱਲ ਚੰਗੀ ਤਰ੍ਹਾਂ ਸਪਸ਼ਟ ਹੋ ਜਾਂਦੀ ਹੈ ਕਿ ਜੇਕਰ ਮਜ਼ਦੂਰ ਏਕਾ ਕਰ ਲੈਣ ਤਾਂ ਉਹ ਆਪਣੀ ਮਿਹਨਤ ਦਾ ਉਚਿਤ ਮੁੱਲ ਪਵਾ ਸਕਦੇ ਹਨ। ਕਹਾਣੀ ਦੀ ਸ਼ੁਰੂਆਤ ਵਿੱਚ ਅਸੀਂ ਦੇਖਦੇ ਹਾਂ ਕਿ ਮਜ਼ਦੂਰ ਏਕੇ ਨਾਲ ਆਪਣੀ ਮਜ਼ਦੂਰੀ ਪ੍ਰਤੀ ਘੰਟਾ 2 ਤੋਂ 2.5 ਤੇ 2.5 ਤੋਂ 3 ਰੁਪਏ ਕਰਵਾ ਲੈਂਦੇ ਹਨ। ਕਹਾਣੀ ਦੇ ਅਖੀਰ ਵਿੱਚ ਜਦੋਂ ਉਹ ਕੰਮ ਛੱਡ ਕੇ ਤੁਰ ਜਾਂਦੇ ਹਨ ਤਾਂ ਗਰਜ ਦੇ ਮਾਰੇ ਕੁਲਦੀਪ ਸਿੰਘ ਤੇ ਉਹਦਾ ਪੁੱਤਰ ਪ੍ਰਭਜੀਤ ਉਹਨਾਂ ਦੀ ਮਜ਼ਦੂਰੀ 3 ਰੁਪਏ ਕਰ ਦਿੰਦੇ ਹਨ। ਚਾਰੇ ਮਜ਼ਦੂਰ ਬੜੀਆਂ ਖਤਰਨਾਕ ਤੇ ਡਰਾਉਣੀਆਂ ਹਾਲਤਾਂ ਵਿੱਚ ਕੰਮ ਕਰ ਰਹੇ ਹਨ। ਉਹਨਾਂ ਹਾਲਤਾਂ ਦਾ ਆਪਣੇ ਸ਼ਬਦਾਂ ਵਿੱਚ ਵਰਣਨ ਕਰੋ। ਇਹ ਪ੍ਰਸ਼ਨ ਹੈ। ਇਸ ਦਾ ਉੱਤਰ ਹੈ ਜੀ, ਕਟਾਈ ਤੇ ਗਹਾਈ ਲਈ ਬਣੀਆਂ ਮਸ਼ੀਨਾਂ ਨੇ ਕੰਮ ਤਾਂ ਸੌਖਾ ਕਰ ਦਿੱਤਾ ਹੈ, ਪਰ ਦਿਨ ਰਾਤ ਲਗਾਤਾਰ ਕੰਮ ਕਰਨ ਨਾਲ ਮਜ਼ਦੂਰ ਉਨੀਂਦਰੇ ਤੇ ਥਕਾਵਟ ਨਾਲ ਚੂਰ ਹੋਏ ਰਹਿੰਦੇ ਹਨ। ਇਸ ਹਾਲਤ ਵਿੱਚ ਕਈ ਵਾਰ ਉਹਨਾਂ ਦੇ ਹੱਥ ਮਸ਼ੀਨ ਵਿੱਚ ਆ ਕੇ ਵੱਢੇ ਜਾਂਦੇ ਹਨ ਤੇ ਕੰਮ ਬੜਾ ਖਤਰੇ ਭਰਿਆ ਉਹਨਾਂ ਲਈ ਬਣਿਆ ਰਹਿੰਦਾ ਹੈ। ਦੂਜੇ ਭਰੀਆਂ ਵਿੱਚ ਕਈ ਵਾਰ ਸੱਪ ਆਦਿ ਵੀ ਵੜੇ ਹੁੰਦੇ ਹਨ, ਉਹਨਾਂ ਦੇ ਡੰਗਣ ਦਾ ਭੈ ਵੀ ਬਣਿਆ ਰਹਿੰਦਾ ਹੈ। ਕਹਾਣੀ ਵਿਚਲੇ ਚਾਰੇ ਖੇਤ ਮਜ਼ਦੂਰ ਇਹਨਾਂ ਹੀ ਖਤਰਨਾਕ ਤੇ ਡਰਾਉਣੀਆਂ ਹਾਲਤਾਂ ਵਿੱਚ ਕੰਮ ਕਰਦੇ ਹਨ। ਇਸ ਤੋਂ ਬਾਅਦ ਪ੍ਰਸ਼ਨ ਹੈ, ਗਰਜਾਂ ਮਾਰੇ ਕਹਾਣੀ ਦਾ ਲੇਖਕ ਕੌਣ ਹੈ? ਤਾਂ ਇਹ ਕਹਾਣੀ ਹੈ ਜਿਹੜੀ ਲੇਖਕਾ ਸੁਖਵੰਤ ਕੌਰ ਮਾਨ ਦੀ ਰਚਨਾ ਹੈ। ਇਸ ਤੋਂ ਬਾਅਦ ਪ੍ਰਸ਼ਨ ਹੈ ਜੀ, ਗਰਜਾਂ ਮਾਰੇ ਕਹਾਣੀ ਦਾ ਮੁੱਖ ਪਾਤਰ ਕੌਣ ਹੈ? ਇਸ ਕਹਾਣੀ ਦਾ ਮੁੱਖ ਪਾਤਰ ਕਾਲੂ ਹੈ। ਉਸ ਤੋਂ ਬਾਅਦ ਪ੍ਰਸ਼ਨ ਹੈ, ਗਰਜਾਂ ਮਾਰੇ ਕਹਾਣੀ ਵਿੱਚ ਗਰਜਾਂ ਮਾਰੇ ਕੌਣ ਹਨ? ਇਸ ਦਾ ਉੱਤਰ ਹੈ, ਇਸ ਕਹਾਣੀ ਵਿੱਚ ਗਰਜਾਂ ਮਾਰੇ ਕਿਸਾਨ, ਜ਼ਿਮੀਂਦਾਰ ਅਤੇ ਖੇਤ ਮਜ਼ਦੂਰ ਹਨ। ਇਸ ਤੋਂ ਬਾਅਦ ਪ੍ਰਸ਼ਨ, ਅੰਤ ਵਿੱਚ ਮਜ਼ਦੂਰਾਂ ਨੇ ਕਿੰਨੀ ਮਜ਼ਦੂਰੀ ਲਈ? ਇਸ ਦਾ ਉੱਤਰ ਹੈ ਜੀ, ਅੰਤ ਵਿੱਚ ਮਜ਼ਦੂਰਾਂ ਨੇ 3 ਰੁਪਏ ਘੰਟੇ ਦੇ ਹਿਸਾਬ ਨਾਲ ਮਜ਼ਦੂਰੀ ਲਈ।
ਪ੍ਰਸ਼ਨ, ਕਹਾਣੀਕਾਰ ਸੁਖਵੰਤ ਕੌਰ ਮਾਨ ਦੀਆਂ ਰਚਨਾਵਾਂ ਦੇ ਨਾਮ ਲਿਖੋ। ਇਸ ਦਾ ਉੱਤਰ ਹੈ, ਕਹਾਣੀਕਾਰ ਸੁਖਵੰਤ ਕੌਰ ਮਾਨ ਦੀਆਂ ਰਚਨਾਵਾਂ ਜਿਨ੍ਹਾਂ ਵਿੱਚ ਕਹਾਣੀ ਸੰਗ੍ਰਹਿ ਸ਼ਾਮਲ ਹਨ, ਭਖੜੇ ਦਾ ਫੁੱਲ, ਤਰੇੜ, ਇਸ ਦੇ ਬਾਵਜੂਦ। ਨਾਵਲੇਟ ਜਿਹੜੇ ਉਹਨਾਂ ਨੇ ਲਿਖੇ ਉਹਨਾਂ ਵਿੱਚ ਜਜ਼ੀਰੇ, ਉਹ ਨਹੀਂ ਆਉਣਗੇ, ਪੈਰਾਂ ਹੇਠਲੇ ਅੰਗਿਆਰ ਤੇ ਗਹਿਰ। ਨਾਵਲ ਉਹਨਾਂ ਦਾ ਤੂਫਾਨ ਤੋਂ ਪਹਿਲਾਂ ਤੇ ਕਥਾ ਕਾਵਿ ਜਿਹੜੀ ਉਹਨਾਂ ਦਾ ਕਹਾਣੀ ਸੰਗ੍ਰਹਿ ਉਹ ਹੈ ਮੋਹ ਮਿੱਟੀ। ਗਰਜਾਂ ਮਾਰੇ ਕਹਾਣੀ ਦੀ ਸੰਪਾਦਕੀ ਟਿੱਪਣੀ ਵਿੱਚ ਕੀ ਕਿਹਾ ਗਿਆ ਹੈ? ਕਥਾ ਕਹਾਣੀ ਪਾਠ ਪੁਸਤਕ ਦਾ ਸੰਪਾਦਕ ਲਿਖਦਾ ਹੈ ਕਿ ਬਹੁਤ ਜ਼ਿਆਦਾ ਗਰੀਬੀ ਵੀ ਮਨੁੱਖ ਨੂੰ ਸੰਕਟ ਵਿੱਚ ਪਾ ਦਿੰਦੀ ਹੈ। ਗਰੀਬ ਕਾਮੇ ਕਈ ਦਿਨ ਉਨੀਂਦਰੇ ਤੋਂ ਬਾਅਦ ਵੀ ਕੰਮ ਕਰ ਰਹੇ ਹਨ। ਤੇਜ਼ ਚੱਲਦੀ ਮਸ਼ੀਨ ਵਿੱਚ ਕਿਸੇ ਦੀ ਬਾਂਹ ਵੀ ਆ ਸਕਦੀ ਸੀ। ਭਰੀਆਂ ਵਿੱਚ ਲੁਕਿਆ ਹੋਇਆ ਸੱਪ ਵੀ ਕਿਸੇ ਨੂੰ ਡੰਗ ਮਾਰ ਸਕਦਾ ਸੀ। ਇਹ ਮਜ਼ਦੂਰ ਭਾਰਤ ਦੇ ਹੇਠਲੇ ਵਰਗ ਦੀ ਕਹਾਣੀ ਸੁਣਾਉਂਦੇ ਪ੍ਰਤੀਤ ਹੁੰਦੇ ਹਨ। ਕਹਾਣੀਕਾਰਾ ਸੁਖਵੰਤ ਕੌਰ ਮਾਨ ਦੀ ਜੀਵਨੀ ਦੇਖ ਲੈਂਦੇ ਹਾਂ। ਸੁਖਵੰਤ ਕੌਰ ਮਾਨ ਦਾ ਜਨਮ 19 ਜਨਵਰੀ 1937 ਨੂੰ ਹੋਇਆ ਸੀ। ਇਹ ਆਧੁਨਿਕ ਪੰਜਾਬੀ ਕਹਾਣੀ ਦੇ ਕਹਾਣੀਕਾਰ ਸਨ। ਉਹਨਾਂ ਦਾ ਜਨਮ ਮਾਨਾਵਾਲਾ ਵਾਰ, ਜ਼ਿਲ੍ਹਾ ਸ਼ੇਖੂਪੁਰਾ, ਪਾਕਿਸਤਾਨ ਵਿੱਚ ਕਰਤਾਰ ਕੌਰ ਵਿਰਕ ਤੇ ਪਿਤਾ ਕਿਸ਼ਨ ਸਿੰਘ ਮਾਨ ਦੇ ਘਰ ਹੋਇਆ। ਦੇਸ਼ ਦੀ ਵੰਡ ਤੋਂ ਬਾਅਦ ਇਹਨਾਂ ਦਾ ਪਰਿਵਾਰ ਲੁਧਿਆਣੇ ਆ ਗਿਆ, ਜਿੱਥੇ ਉਹਨਾਂ ਨੇ ਗਿਆਨੀ ਦੀ ਪੜ੍ਹਾਈ ਕੀਤੀ। ਉਹਨਾਂ ਨੇ ਪੱਤਰ ਵਿਹਾਰ ਸਿੱਖਿਆ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪੰਜਾਬੀ ਦੀ MA ਪਾਸ ਕੀਤੀ। ਉਹਨਾਂ ਦੀਆਂ ਜਿਹੜੀਆਂ ਰਚਨਾਵਾਂ ਮਿਲਦੀਆਂ ਉਹਨਾਂ ਵਿੱਚ ਕਹਾਣੀ ਸੰਗ੍ਰਹਿ ਹਨ ਚਾਦਰ ਹੇਠਲਾ ਬੰਦਾ, ਰੁੱਤ, ਮਹਿਰੂਮੀਆਂ, ਭਖੜੇ ਦੇ ਫੁੱਲ, ਤਰੇੜ, ਇਸ ਦੇ ਬਾਵਜੂਦ, ਮੋਹ ਮਿੱਟੀ, ਮਨਮਤੀਆਂ। ਨਾਵਲ ਜਜ਼ੀਰੇ, ਨਾਵਲੇਟ ਉਹ ਨਹੀਂ ਆਉਣਗੇ, ਪੈਰਾਂ ਹੇਠਲੇ ਅੰਗਿਆਰ, ਗਲਪ ਕਾਵਿ ਵਿਹੜਾ, ਡਿਉਢੀ। ਬਾਲ ਸਾਹਿਤ ਵੀ ਲਿਖਿਆ ਉਹਨਾਂ ਦੇ ਵਿੱਚ। ਉਹਨਾਂ ਦੀਆਂ ਜਿਹੜੀਆਂ ਕਿਤਾਬਾਂ ਹਨ ਉਹਨਾਂ ਵਿੱਚ ਸੋਨੇ ਦਾ ਰੁੱਖ, ਭਰਮਾਂ ਦੇ ਘੋੜ, ਸੁਣੋ ਕਹਾਣੀ, ਨਾਨਕ ਨਿੱਕਿਆਂ ਲਈ, ਲੰਗੜੀ ਤਿਤਲੀ, ਇੱਕ ਸੀ ਕਾਲੂ, ਜੰਗਲ ਵਿੱਚ ਸਕੂਲ, ਸੱਤ ਕਤੂਰੇ, ਸ਼ਿਮਲੇ ਚੱਲੇ, ਟਾਹਲੀ ਟੰਗਿਆ ਆਲ੍ਹਣਾ ਅਤੇ ਪੰਪ ਪੰਪ ਪੰਪੀ। 3 ਜੂਨ 2016 ਨੂੰ ਉਹ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ। ਸੋ ਇਹ ਸੀ ਜੀ ਜੀਵਨੀ ਸੁਖਵੰਤ ਕੌਰ ਮਾਨ ਦੀ। ਇਹਨਾਂ ਦੀ ਲਿਖੀ ਕਹਾਣੀ ਹੈ ਜਿਹੜੀ ਗਰਜਾਂ ਮਾਰੇ, ਉਸ ਦਾ ਸਾਰ ਵੀ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਤੇ ਇਸ ਤੇ ਆਧਾਰਿਤ ਪ੍ਰਸ਼ਨ ਉੱਤਰ ਵੀ। ਵੀਡੀਓ ਚੰਗੇ ਲੱਗੇ ਤਾਂ ਇਸ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਣਾ ਜੀ। ਚੈਨਲ PUNJABI Whiteboard ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੇ ਵੀਡੀਓ ਵੀ ਤੁਹਾਨੂੰ ਸਮੇਂ ਸਿਰ ਮਿਲਦੇ ਰਹਿਣ। ਧੰਨਵਾਦ।
We work hard to make video. Please like and share. Subscribe channel Punjabi Whiteboard. Thanks for watching.